ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਵਲਟੋਹਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਤੁਹਾਨੂੰ ਭਾਊ ਸੁਖਦੇਵ ਸਿੰਘ ਵਲਟੋਹੇ ਨੂੰ ਤੇ ਫੂਲੇ ਨੂੰ ਮਿਲਾਉਣ ਲੱਗੇ ਆ। ਚਾਰ ਐਨੀਮਲਾਂ ਨਾਲ ਚਾਰ ਮੱਝਾਂ ਝੋਟੀਆਂ ਇਸ ਵੀਡੀਓ ਦੇ ਵਿੱਚ ਵਿਕਰੀ ਵਾਲੀਆਂ ਰਹਿਣਗੀਆਂ। ਆਹ ਝੋਟੀ ਸੁਬਾਹ ਸੂਈ ਆ, ਬਿਲਕੁਲ ਤਾਜੀ। ਇਹਦਾ ਲੇਖਾ ਜੋਖਾ ਸਾਰਾ ਪੁੱਛਾਂਗੇ। ਚਾਰਾਂ ਚੋਂ ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰਨੀ ਆ, ਤੁਹਾਡਾ ਹੱਕ ਸਮਝ ਕੇ ਆਪਣਾ ਪੈਸੇ ਖਰਚਣੇ ਆ। ਇਹ ਤਸੱਲੀ ਕਰਕੇ ਲਿਆਏ ਆ। ਲਈਏ ਡਿਟੇਲ, ਜੁੜਿਓ ਐਂਡ ਤੱਕ, ਕਰਕੇ ਤਸੱਲੀ ਕਰਿਓ ਖਰੀਦਦਾਰੀ। ਭਾਊ ਸੁਖਦੇਵ ਸਿੰਘ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹੋਰ ਕੁਲਦੀਪ, ਬੜੀ
ਹੋਰ ਫੂਲਾ ਸਿਆਂ,
ਵਧੀਆ ਵੀਰ ਜੀ, ਚੜ੍ਹਦੀ ਕਲਾ।
ਕਿਰਪਾ ਗੁਰੂ ਰਾਮਦਾਸ ਦੀ, ਕੁਲਦੀਪ ਸਿੰਘ ਮਿਹਰ ਉਹਦੀ, ਐਨ ਚੜ੍ਹਦੀ ਕਲਾ।
ਚੜ੍ਹਦੀ ਕਲਾ? ਚਾਚਾ ਭਤੀਜਾ
ਹਾਂ,
ਹਾਂਜੀ ਹਾਂਜੀ ਹਾਂਜੀ,
ਹੈ ਓਕੇ ਆ?
ਐ ਵਧੀਆ, ਓਕੇ ਓਕੇ।
ਓਕੇ ਜੀ, ਓਕੇ।
ਚੱਲ ਐਂ ਪਿਆਰ ਬਣਾਈ ਰੱਖੇ ਸੱਚਾ ਸਤਿਗੁਰ, ਹਨਾ।
ਹਾਂ,
ਹਾਂਜੀ
ਤੇ ਐਡਰੈਸ?
ਐਡਰੈਸ ਆਪਣਾ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ, ਇਹਦਾ ਫੂਲਾ, ਤੇ ਨੰਬਰ ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ ਇਕਿਆਸੀ ਨੌ ਅਠਾਹਠ ਚੁਤਾਲੀ ਜ਼ੀਰੋ ਬੱਤੀ।
ਅੱਛਾ, ਦੋਵੇਂ ਨੰਬਰ ਦੱਸ ਤੇ।
ਆ ਦੋਵਾਂ ਦੇ ਨੰਬਰ ਦਾ।
ਇਹੀ ਆ ਫੂਲਿਆ ਤੇਰਾ?
ਹਾਂਜੀ ਹਾਂਜੀ, ਨਾ ਜੀ ਨਾ,
ਕੋਈ ਅੱਖਰ ਗਾਦ ਘੱਟ ਮੁੱਛਾਂ ਮਾਛਾ ਕਰਕੇ ਆਇਆ ਇਹ ਤਾਂ ਤਾਂ ਹਨਾ।
ਨਹੀਂ ਹੁਣ ਹੱਥ ਤੇ ਫੇਰਿਆ ਕਰਦੇ ਆ ਨਾ, ਸਿਆਲ ਚ ਨਵਾ ਨੂੰ ਕੇ ਤੱਤੇ ਪਾਣੀ ਨਾਲ ਫੱਬ ਜਾਂਦਾ।
ਅੱਛਾ, ਫੱਬ ਜਾਂਦਾ, ਠੀਕ ਆ। ਸਰੋਂ ਦਾ ਤੇਲ ਪਾ ਲਿਆ ਕਰ ਵਿੱਚ,
ਆਹ
ਸਹੀ ਗੱਲ ਆ।
ਨਾੜਾਂ ਨੂੜਾਂ ਹਨਾ
ਤੇ ਹੋਰ ਠੰਡੀਆਂ ਹੋ
ਨਾਲਾਂ ਨੂੰ ਠੰਡੀਆਂ ਹੁੰਦੀਆਂ।
ਠੰਡੀਆਂ ਹੋ ਜਾਂਦੀਆਂ।
ਜਾਂਦੀਆਂ।
ਹਾਂ, ਅੱਜ ਚਾਰੇ ਮੱਝਾਂ ਚਾਰੇ ਸੂਈਆਂ, ਤਿੰਨਾਂ ਮਗਰ ਕੱਟੀਆਂ, ਦੋ ਮਗਰ ਕੱਟੀਆਂ, ਦੋ ਮਗਰ ਕੱਟੇ।
ਹੋਰ ਸੁਣਾਓ? ਓਕੇ, ਠੀਕ ਆ।
ਹਾਂ, ਚਾਰੇ ਤਾਜ਼ੀਆਂ ਸੂਈਆਂ, ਭਾ ਜਾਇਜ਼ ਬਿਲਕੁਲ ਹੀ।
ਚਾਰੇ ਸੂਈਆਂ ਸੂਈਆਂ ਤੇ ਭਾਅ ਦੇ ਦਿਓ ਅੱਜ ਜਾਇਜ਼। ਕਿਉਂ ਫੁੱਲਿਆ?
ਹਾਂਜੀ,
ਵੱਡੀਆਂ ਮਹੀਂ ਅੱਜ ਪੰਦਰਾਂ ਸੋਲਾਂ ਸੋਲਾਂ ਕਿਲੋ ਵਾਲੀਆਂ।
ਓਕੇ, ਤੇ ਭਾਅ ਦਸ ਦਸ ਕਿਲੋ
ਹਾਂ, ਪਾਪ
ਉਹ ਨਿੱਕੇ ਨਿੱਕੇ।
ਵਾਲੇ।
ਨਿੱਕੇ ਨਿੱਕੇ ਲੱਖੋ।
ਆਹ ਝੋਟੀ ਤੋਂ ਜੇ ਸ਼ੁਰੂ ਕਰੀਏ ਫੂਲਿਆ, ਸੁਬਾਹ ਸੂਈ ਆ,
ਹਾਂਜੀ ਹਾਂਜੀ, ਇਹ ਸਵੇਰੇ।
ਆ ਸੁਬਾ ਸੂਈ, ਦੂਜਾ ਸੂਆ ਕੁਲਦੀਪ ਸਿੰਘ।
ਦੂਜਾ ਸੂਆ, ਤੜਕੇ ਦੀ ਸੂਈ, ਕੱਟਾ ਦੇ ਗਈ ਹੈ ਨਾ।
ਹਾਂ, ਬੜੀ ਚੰਗੀ ਕੱਟਾ ਕੱਟਾ
ਹਾਂਜੀ,
ਚੋ ਚਾ ਕੇ ਵੇਖੀ ਧਾਰਾਂ ਧੂਰਾ ਵੇਖੀ, ਲੈ ਗਈ ਸੀ ਲੱਕੋਂ।
ਚੋਣ ਚੋਈ ਦੇ ਨੇ ਦੋ ਕਿਲੋ।
ਤਲਿਆਰਾ ਨਹੀਂ ਸੀ ਪਾਉਣਾ ਇਹਦੇ,
ਕੋਈ ਨਹੀਂ, ਤਲਿਆਰੇ ਦੀ ਔਲ ਜੀ ਕਰ
ਸੰਗਰ ਰੱਖ ਲਿਆ ਕਰੋ ਨਾ, ਤਲਿਆਰਾ ਊਂ ਵਲਤਾ, ਤਾਜੀ ਸੂਈ ਆ।
ਲੈ
ਕਿਉਂ?
ਬੱਚੇ ਦਾ ਵੇਖੋ ਹੁਣ, ਵੇਖ ਥਣ ਚੱਡਾ।
ਹਾਂ, ਆਹ ਕਰੋ ਚੈੱਕ, ਥੋੜੀ ਤਲਿਆਰੇ ਦੀ ਕਰਦੀ ਝੋਟੀ ਸਾਊ ਆ।
ਹਾਂ, ਬੱਚੇ ਤੇ ਲਾ ਇਹਨੂੰ ਇਹਨੂੰ ਪੁੱਤ ਨੂੰ
ਹੂੰ, ਇਹਦੀਆਂ ਧਾਰਾਂ ਮਰਾਓ।
ਮਰਾਉਨੇ ਮਰਾ।
ਲੈ। ਹੇ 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 ਹੇ,
ਹਾਂ, ਬੱਚਾ ਲਾਓ, ਤਾਜੀ ਸੂਈ ਆ, ਧੱਕਾ ਨਾ ਕਰੋ।
ਮੈਂ ਨਾ ਬੱਚੇ ਦੀ ਲੋੜ ਹੀ ਨਹੀਂ, ਭਾਵੇਂ ਇਦਾਂ ਹੀ ਬਹਿ ਜਾਓ।
ਨਹੀਂ ਫੇਰ ਵੀ ਚੱਲ ਕੋਈ ਨੀ।
ਇਧਰ ਇਹ ਕੁਲਦੀਪ ਸਿੰਘ
ਵੇਖੋ,
ਹਾਂ, ਚੜਦੀ ਆ ਬੱਚਾ।
ਹਾਂ, ਬੱਚਾ ਪੂਰਾ ਲੈਂਦੀ ਹੈ।
ਇੱਧਰ
ਚੋਣ ਤਾਂ ਭਾਊ ਓਕੇ ਆ।
ਮੈਂ ਨਾ ਕੁਲਦੀਪ ਸਿੰਘ ਸੌ ਦੀ ਦੋ ਸੌ ਤੇ ਇੱਧਰ ਲੈ
ਕਿਆ ਬਾਤ, ਓਕੇ ਆ ਯਾਰ।
ਹੈਂ ਦੋ ਢਾਈ ਕਿਲੋ ਦੇਣੇ ਮੈਂ ਇਹਨੂੰ ਬੌਲਾ ਚੋ ਕੇ ਤੇ ਮੈਂ ਇਹਨੂੰ ਪਿਆਇਆ ਜ਼ੋਰ ਸੁੱਟਣ ਵਾਲੀ ਐ ਜੇਰ ਦੀ ਗਰੰਟੀ ਵੇਖ ਕੁਲਦੀਪ ਸਿੰਘ ਝੋਟੀ ਹੈ ਚੋਣ ਨਾ ਕੋਈ ਮਾੜੀ ਆਖੂਗਾ, ਪੰਜ ਹਜ਼ਾਰ ਰੁਪਈਆ ਦਾਂਗੇ ਜਿਹੜਾ ਨਕਾਤ ਕਰੂ ਮੈਂ ਚੋਣ।
ਗੇਰ ਜੂਰ ਪੈ ਗਈ ਓਕੇ ਸੱਚ? ਠੀਕ ਆ। ਆ ਨਾੜੂਆ ਵੀ ਚੈੱਕ ਕਰ ਲਓ ਹਨਾ, ਕੋਈ ਸੱਜਣ ਐ ਨਾ ਕਵੇ।
ਹਾਂ
ਬਾਕੀ ਪੁੜੇ ਪਾੜੇ ਨਹੀਂ ਹਜੇ ਚੱਕੇ ਵਿਚਾਰੀ ਨੇ, ਹਜੇ ਤਾਂ ਬੁੱਝ ਗਈ ਕੇਰਾ, ਖਾ ਪੀ ਕੇ ਬਣ ਜੂ।
ਅਜੇ ਤਾਂ ਮੈਂ ਤੜਕੇ ਸੂਈ ਆ। ਆਹ ਬੁੱਝ ਗਈ ਬਾਂਜੂ ਬਾਂਜੂ ਦੁੱਧ ਬਾਰਾਂ ਕਿਲੋ ਦੀ ਗਰੰਟੀ ਦੇ ਦਾਂਗੇ ਆਪਾਂ।
ਦਸ ਕਿਲੋ ਕੰਡੇ ਵਾਲਾ।
ਬਾਰਾਂ ਕਿਲੋ ਹੀ ਦਿੰਦੀ ਰਹੀ ਪਹਿਲਾਂ ਨਾ, ਆਪਾਂ ਘਰ ਚੋਂ ਲਈ ਆ।
ਰੇਟ ਇਹਦਾ
ਰੇਟ ਇਹਦਾ ਕੁਲਦੀਪ ਸਿੰਘ ਨੱਬੇ ਹਜ਼ਾਰ ਮੰਗਿਆ, ਪੰਜ ਹਜ਼ਾਰ ਵਿੱਚੋਂ ਮਾਨ ਕਰਾਂਗੇ, ਪਚਾਸੀ ਹਜ਼ਾਰ ਦੀ ਆਨ ਮਿਲਣੀ ਨਹੀਂ ਕਿਤੇ ਪਰ ਏਡੀ।
ਪਚਾਸੀ ਹਜ਼ਾਰ। ਓਕੇ, ਨਹੀਂ ਮਿਲਣੀ।
ਸਿੰਘ ਵੀ ਸੋਹਣਾ, ਸਾਰਾ ਕੁਝ ਚੰਗੀ ਆ ਆ ਭਾਵੇਂ ਇੱਧਰ ਜਦੋਂ ਮਰਜ਼ੀ ਬਹਿ ਜੇ,
ਹਾਂ, ਝੋਟੀ ਆ ਇੱਕ ਰੰਗ ਕਾਲੀ।
ਭਾਵੇਂ ਦਿਹਾੜੀ 'ਚ ਚਾਰ ਨਹੀਂ ਚੋਲੋ ਇਹਨੂੰ, ਇਹ
ਨਹੀਂ ਚੰਗੀ,
ਦਾਹਰੀ ਚੋਈ ਜਾਓ ਇੱਧਰ ਚਵਾਈ
ਵੀ ਇਹ ਵੀ ਗੱਲ ਹੀ।
ਨਹੀਂ ਸਿਆਣੀ ਆ ਵਿਚਾਰੀ, ਜਿਉਂਦੀ ਰਵੇ।
ਹੈ ਬਹੁਤ ਹੀ ਚੰਗੀ
ਓਕੇ, ਤੇ ਇੱਕ ਆ ਗਈ।
ਆ। ਇਹਦੇ ਥੱਲੇ ਇਹ ਪਰਸੋਂ ਸੂਈ ਤਕਾਲੀ,
ਇਹਦੇ ਮਗਰ ਕੱਟੀ ਹੈ।
ਅੱਛਾ,
ਇਹਦੇ ਮਗਰ ਕੱਟੀ ਬਾਰਾਂ ਕਿਲੋ ਆਪਣੇ ਘਰੋਂ ਕੋਈ ਚੋ ਕੇ ਖੜੇ, ਆਖਣ ਦੀ ਗੱਲ ਨਹੀਂ।
ਬਾਰਾਂ
ਹਾਂ
ਬਾਰਾਂ ਕਿਲੋ ਲੀਟਰ ਲੈ ਵੇ ਆਪਦਾ, ਬਾਲਟੀ ਆਪਦੀ ਲੈ ਵੇ, ਮਿਣ ਕੇ
ਮਿਣ ਕੇ ਤੇ
ਇਹ ਹੋਰ
ਲੈ ਜੇ, ਬਾਰਾਂ ਤੋਂ ਘੱਟ ਜੇ।
ਫੂਲੇ ਚੋਣ ਚਾਂ ਦੀ ਪੋਲੀ।
ਮੈਂ ਨਾ ਸਿਰਾ ਵੀਰ ਜੀ। ਹਾਂਜੀ,
ਆ ਇਹਨੂੰ ਬੱਚਾ ਲਾ ਲੈਨੇ ਆ, ਇਹਦੇ ਪਿੱਛੇ ਕੱਟੀ।
ਅੱਛਾ, ਇਹਦੇ ਕੋਲੇ ਕੱਟੀ ਆ। ਲੈ ਕੱਢ ਬਾਹਰ, ਸੂਆ ਕਿਹੜਾ ਇਹ?
ਸੂਆ ਇਹ ਤੀਜਾ
ਹਾਂ, ਸਿਆਣੀ ਗੱਲ ਕਰ ਗਿਆ ਭਾਊ ਸੁਖਦੇਵ ਸਿੰਘ।
ਹੈ, ਸੂਆ ਤੀਜਾ ਝੂਠ।
ਸੂਆ ਤੀਜਾ, ਗ੍ਰੈਡਡ ਆ ਗਈ। ਮੈਂ ਮੈਂ ਹੀ ਆ, ਦੁੱਧ ਨੂੰ ਦੁੱਧ ਵਾਲੀ ਆ।
ਮੈਂ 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 ਅੱਜ ਦੇ ਵਾਰ ਨੂੰ ਕੋਈ ਲੈ ਜੇ ਸੋਲਾਂ ਕਿਲੋ ਦੁੱਧ ਚਵਾ ਕੇ ਦੇ ਦਾਂਗੇ।
ਕਿਆ ਬਾਤ ਆ, ਬੜੀ ਖਰੀ ਆ ਫੂਲਿਆ ਹਨਾ।
ਬੜੀ ਬੜੀ ਵੀਰ ਜੀ।
ਇਹਦੀ ਸਲਾਹ ਕਰਦਾ ਤੂੰ ਵੀ।
ਭਾਵੇਂ ਕੋਈ ਸ਼ਰਤ ਲਾ ਕੇ ਆਖੇ ਤਾਂ ਅਸੀਂ ਉਹ ਵੀ ਚੋਣ ਨੂੰ ਤਿਆਰ ਹੀ ਇਹਦੇ ਮਗਰ।
ਅੱਛਾ, ਇੰਨਾ ਮਾਣ ਇਹਦੇ ਤੇ।
ਇਹ ਨਾ ਇੱਥੇ ਮਾਨ ਮੈਂ ਤੇ
ਇਹਦੀ ਗਾੜੀ ਚੰਗੀ ਹੋ।
ਗਾੜੀ ਦੇ ਪਛਾੜੀ ਵੀ ਗੱਲਾਂ ਹੀ ਪਰੇ ਕੁਲਦੀਪ ਸਿੰਘ, ਗਾੜ ਪਛਾੜੀ ਇੱਕੋ ਜੀ।
ਓਕੇ, ਨਹੀਂ ਮੈਂ ਚੰਗੀ ਹੈ।
ਹਾਂ
ਲੇਵਾ ਬੇਮਲੂਮਾ ਜਾਂ ਗਾਂ ਲੈ ਗਈ, ਪਰ ਮੈਂ ਮੈਂ ਹੀ ਆ। ਕਿਆ ਬਾਤ ਆ ਸੱਜਣੋ, ਵੇਖਿਓ ਮਗਰ ਕੱਟੀ ਤੋੜ ਕੇ ਲਿਆਉਣ ਸਾਰੀ ਬੱਚਾ ਟੰਗਤਾ ਇਹਨਾਂ ਨੇ ਵੀ, ਖੜਨ ਵੀ ਨਹੀਂ ਦਿੱਤੀ ਵਿਚਾਰੀ।
ਨਹੀਂ ਇਹਦਾ ਮੈਂ ਤਾਂ ਠੰਡਕਾ ਤੀਰਗਾ।
ਬਾਲੀਆਂ ਇਹ ਕਿੰਨੇ ਦੀ ਦੇਣੀ ਆ?
ਹਾਂ
ਨਾਲ ਨਾਲ ਕਰੀ ਚੱਲ ਗਈ ਗੱਲਾਂ ਪਸਮ ਦੀ ਆ।
ਇਹ ਕੁਲਦੀਪ ਸਿੰਘ ਇੱਕ ਲੱਖ ਤੇ ਪੰਜ ਹਜ਼ਾਰ ਦੇ।
ਓਕੇ, ਇੱਕ ਲੱਖ ਤੇ ਪੰਜ ਹਜ਼ਾਰ ਦੀ।
ਹਾਂ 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 ਨਾ ਜਿਹੜੀ ਇੱਕ ਲੱਖ ਤਿੰਨ ਹਜ਼ਾਰ ਦੀ।
ਫੂਲਾ
ਦਸ ਫੁੱਲਿਆ
ਹੋਰ ਯਾਰ ਕਰ ਦਾਂਗੇ, ਹੋਰ ਕੀ ਤੇਰੇ ਆਇਆ
ਦੋ ਹਜ਼ਾਰ ਦੀ, ਇੱਕ ਲੱਖ ਦੋ ਪੂਰੇ ਦੀ ਦੇ ਦਈਏ।
ਪੂਰੇ ਦੀ ਦੇ ਦਈਏ
ਚੱਲ ਸਾਵੇਂ ਹੋ ਜਾਣੇ, ਚੱਲ ਕੋਈ ਨਹੀਂ ਪੂਰੇ।
ਹੈਂ?
ਬਾਈ ਦਾ ਨਹੀਂ ਬਾਈ।
ਅੱਛਾ, ਢਿੱਲਾ ਜਿਹਾ ਕਰਦਾ ਉਹ ਦੂਜਾ ਬੱਚਾ ਹੀ ਚੌਂ ਗਿਆ।
ਹਾਂ ਹਾਂ ਲੈ
ਜਾ ਤੁਹਾਡਾ ਭਲਾ, ਚੱਲ ਕੋਈ ਨਹੀਂ। ਸੱਜਣੋ ਪਸਮਾ ਕਰ ਲਿਆ, ਕੱਟੀ ਬੰਨਤੀ ਇਹਦੇ ਮਗਰ ਕੱਟੀ ਆ, ਪੂਰੇ ਲੱਖ ਦੀ ਕਹਿਤੀ ਆ।
ਇੱਧਰ
ਤੇ ਅਗਲੇ ਥਣਾਂ ਦੀ ਚਵਾਈ ਚੈੱਕ ਕਰ ਲਓ।
ਹੱਥ ਨਹੀਂ ਲਾਉਣ ਦਿੰਦੀ ਬੜਾ।
ਚੋਣ ਤਾਂ ਇਹਦਾ ਵੀ ਚੰਗਾ।
ਇੱਧਰ ਕੁਲਦੀਪ ਸਿੰਘ ਹੱਥ ਨਹੀਂ ਲਾਉਣ ਦਿੰਦੀ।
ਹਾਂ, ਮੁੱਠੀ ਨੱਪੀ ਜਾ ਹਨਾ।
ਹਾਂ ਲੈ
ਕਿਆ ਬਾਤ ਹੈ, ਕਿਆ ਬਾਤ ਹੈ।
ਵੇ ਚੋਣ ਨਜ਼ਾਰਾ ਆਉਂਦਾ ਨਾ।
ਓਕੇ ਆ, ਓਕੇ ਆ।
ਆਈ ਇੱਧਰ ਲੈ
ਨਾਲੇ ਦੂਜਾ ਟਾਈਮ ਵੀ ਹਜੇ ਹਨਾ
ਨਾ ਅਜੇ ਦਾ ਟਾਈਮ ਨੂੰ ਮੇਰੇ ਕੀ ਟਾਈਮ ਹੋਊਗਾ?
ਬਾਰਾਂ ਕੁ ਵਜੇ ਹੋਣੇ,
ਹਾਂ
ਇੱਕ ਵੱਜ ਗਿਆ।
ਇੱਕ ਵੱਜ ਗਿਆ।
ਇੱਕ ਵਜੇ
ਵੇ ਨਾੜਾ ਕੁਲਦੀਪ ਸਿੰਘ ਚੱਡੇ ਤੇ ਇੱਧਰ
ਬੜੀ ਖਰੀ ਵੀਰ ਜੀ, ਮੈਂ ਜਿੰਨੀਆਂ ਸਿਫਤਾਂ ਕਰ ਲਈਆਂ ਉਨੀਆਂ ਹੀ ਥੋੜੀਆਂ ਇਹਦੀਆਂ।
ਇਹਦੀਆਂ।
ਬਾਰਾਂ ਕਿਲੋ ਬੌਲਾ ਚਵਾ ਕੇ ਦੇ ਦਾਂਗੇ, ਤੇ ਜੇ ਕੋਈ ਬੰਦਾ ਸਾਈ ਕਰ ਲੇ ਆਪਣੇ ਨਾ, ਤੇ ਇਹ ਆਪਾਂ ਸੋਲਾਂ ਕਿਲੋ ਮੈਂ ਤੋਂ ਚਵਾ ਦਾਂਗੇ।
ਕਿਆ
ਚਵਾ ਦਿਆਂਗੇ।
ਹਾਂ ਬੜੀ ਬੜੀ
ਬਾਤ ਹੈ ਯਾਰ, ਬੜੀ ਖਰੀ ਆ ਯਾਰ। ਅੱਗੇ ਆ ਗਈ ਝੋਟੀ।
ਆ ਚਾਰ ਦੰਦ ਝੋਟੀ ਕੁਲਦੀਪ ਸਿੰਘ ਪਹਿਲਣ
ਕਿਆ ਬਾਤ ਆ, ਬੜਾ ਕੱਦ ਆ ਯਾਰ ਇਹਦਾ, ਚਾਰ ਦੰਦ ਦਾ।
ਮਾਲਵੇ ਦੀ ਝੋਟੀ ਮਲਵੈਨ ਵੇਖ ਕੱਦ।
ਕਿਆ ਬਾਤ ਆ। ਲਿਆ ਫੂਲਿਆ ਬਾਹਰ ਇਹਨੂੰ, ਸੋਟੀਆਂ ਹੀ ਖੜਕਾਈ ਜਾਂਦਾ।
ਇੱਧਰ ਵੇਖੀ ਕੁਲਦੀਪ ਸਿੰਘ, ਇੱਧਰ
ਭੈਣ ਦੀ ਆ ਚੋਣ ਹੀ ਬੜਾ ਖਰਾ ਈ
ਇੱਧਰ।
ਹੈਂ ਫੂਲਿਆ, ਨੀਂਦ ਆਉਂਦੀ ਹੋਣੀ ਚੋਂਦਿਆਂ।
ਬੜਾ ਮੈਂ ਤਾਂ ਵਿੱਚ ਮਿੰਟਾਂ ਚ ਹੋਈ ਜਾਂਦੀ, ਮਿੰਟਾਂ 'ਚ।
ਮੈਂ ਨਾ ਦਿਨੇ ਉੱਠੀ ਦਾ ਰਾਤ ਚ ਸੋ ਚੌਂਕ ਚੋ ਕੇ ਸਾਰੀ ਰਾਤ ਨਹੀਂ ਇੱਧਰ।
ਵਾਕਿਆ ਹੀ ਕਿਆ ਬਾਤ ਆ ਯਾਰ, ਝੋਟੀ ਝੋਟੀ ਆ, ਪਹਿਲਾਂ ਨਾ ਜਿਵੇਂ ਚਾਰ ਦੰਦ।
ਹਾਂ ਪਹਿਲਣ ਵੇਲਾ ਬੱਚੇ ਦੀ ਲੋੜ ਦੇ ਦੁੱਧ ਦੇ ਲੈ ਦਸ ਕਿਲੋ ਹੋਊ ਕੁਲਦੀਪ ਸਿੰਘ, ਪੰਜਾਂ ਸੱਤਾਂ ਦਿਨਾਂ ਦੀ ਸੂਈ ਝੋਟੀ ਮਗਰ ਕੱਟੀ।
ਕਿੰਨੇ ਦਿਨਾਂ ਦਾ ਸੂਆ, ਦੁੱਧ ਕਿੰਨਾ ਕਰ ਗਈ? ਓਕੇ,
ਮੈਂ ਤਾਂ ਮਾਰਨਾ ਜੇ।
ਮੈਲੇ ਤੇ ਤਾਂ ਚੱਲਣੀ, ਦੁੱਧ ਪੰਦਰਾਂ ਦਿਨਾਂ ਨੂੰ ਆਉਣੀ ਪਹਿਲਣ ਕੱਟੀ।
ਆ ਦੁੱਧ ਬਾਰਾਂ ਕਿਲੋ ਦੀ ਗਰੰਟੀ ਤੇਰਾਂ ਦੀ ਦੇਣੀ ਬਾਨਾ ਇਹਨੂੰ ਜਿਹੜਾ ਮਰਜ਼ੀ ਚੋਲੇ।
ਸੀਲ ਵੇ ਕਿੱਡੀ, ਦੂਜੇ ਬੱਚੇ ਨੂੰ ਹੀ ਚੰਗਾ ਗਈ। ਕੱਦ ਵੀ ਪਿੱਠ ਪੁੜਾ ਬਹੁਤ ਆ ਝੋਟੀ ਦਾ।
ਆ
ਸੱਜਣੋ ਸਾਰੀ ਕਾਲੀ ਆ, ਦੋ ਕੁ ਵਾਲ ਪੂਛ ਦੇ ਵਿੱਚ ਵਾਈਟ ਆ, ਘੋੜੀ ਵਰਗੀ ਆ ਓਏ।
ਜਵਾਨੀ ਹੈ ਨਾ।
ਇੱਥੇ ਹੀ ਰੋਕ ਲਾ।
ਇਧਰ
ਲੈ ਵਿਹੜੇ 'ਚ ਖਿਲਾਰ ਕੇ ਚੋਲੋ, ਐਡੀ ਠੰਡੀ ਕੱਟੀ ਪਹਿਲਣ,
ਮੈਂ ਨਾ ਕਿਤੇ ਕੁਲਦੀਪ ਸਿੰਘ ਗੱਲਾਂ ਹੀ ਪਰੇ ਆ।
ਬਾਲੀ ਪੋਲੀ ਰੂੰ ਵਰਗੀ।
ਆ ਲੈ
ਨਹੀਂ ਖਰੀ ਆ ਜੱਟਾ, ਕੋਈ ਸ਼ੱਕ ਨਹੀਂ। ਪੱਕੇ ਹਵਾਨੇ ਦੀ ਆ, ਦੁੱਧ ਦੇ ਦੂ ਤੇਰਾਂ ਕਿਲੋ।
ਦੁੱਧ ਦੇ ਦੂਗੀ। ਕੱਦ ਵੇਖ ਦਾ।
ਨਹੀਂ ਚੰਗੀ ਆ।
ਇਹ ਕੁਲਦੀਪ ਸਾਹਿਬ ਇੱਕ ਲੱਖ ਪੰਦਰਾਂ ਹਜ਼ਾਰ ਦੀ ਦੇ ਦੇਣੀ।
ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਜਾਂਦੀ।
ਆ ਘਰ ਆਏ ਦਾ ਫੇਰ ਮਾਨ।
ਠੀਕ ਆ। ਇੱਕ ਗਾਂ ਬੰਨੀ ਆ।
ਆ ਝੋਟੀ ਦੂਜਾ ਸੂਆ, ਇਹਦੇ ਮਗਰ ਕੱਟਾ, ਪੰਜਾਂ ਛੇ ਚੌਂ ਦਿਨਾਂ ਦੀ ਇਹ ਸੂਈ,
ਓਕੇ, ਪੰਜਾਂ ਚਾਰਾਂ ਦਿਨਾਂ ਦੀ ਸੂਈ, ਮਗਰ ਕੱਟਾ,
ਦਸ ਕਿਲੋ ਦੁੱਧ ਮਿਨਵਾ।
ਦਸ ਕਿਲੋ ਦੁੱਧ।
ਹਾਂ
ਚੋਣ ਚਾਂਦੀ ਇਹ ਵੀ ਸੌ ਦੀ ਸੌ।
ਮੈਂ ਨਾ ਇਹ ਫਾੜੀ ਵਾਲਾ ਚੱਡਾ ਵੇਖ ਨੂੰ ਹੈ, ਦੁੱਧ ਇਹ ਵੀ ਝੋਟੀ ਚੌਦਾਂ ਤੇਰਾਂ ਚੌਦਾਂ ਕਿਲੋ ਚਵਾ ਜਾਏਗੀ।
ਹਾਂ, ਕਿਆ ਬਾਤ। ਓਕੇ ਆ ਯਾਰ, ਚੰਗੀ ਆ ਵੇਲ ਬੁੱਲ ਦੀ ਹੈ ਨਾ, ਕੱਦ ਕੁੱਦ ਸੋਹਣਾ ਹਨਾ।
ਬੜੀ ਚੰਗੀ ਵੀਰ ਜੀ। ਹਾਂਜੀ,
ਸ਼ਾਹ ਕਾਲੀ ਝੋਟੀ ਵੇ,
ਹੂੰ
ਇਹ ਵੀ ਮਲਵਾਏ ਨੇ। ਆਈ
ਚੋਣ ਇਹਦਾ ਵੀ ਚੰਗਾ।
ਇਧਰ ਹੈ ਕੁਲਦੀਪ ਸਿੰਘ, ਮੋਟੀ ਧਾਰ ਜਿਹਨੂੰ ਆਂਦੇ
ਹਾਂ, ਨਾਲੇ ਤੁਰ ਕੇ ਆਈ ਸੀ।
ਆ। ਮਈ ਅੱਜ ਸਾਰੀਆਂ ਹੀ ਸੀਲ ਬੜੀਆਂ।
ਠੀਕ ਆ,
ਇਧਰ
ਓਕੇ।
ਛੇ ਕੀਤਾ, ਛੇ ਕਰ ਦਿਆਂ ਕਿ ਨਹੀਂ?
ਵਾਕਿਆ ਬਸ ਕਰੀਏ,
ਆ ਵੇਖ ਤੂੰ ਝੋਟੀਆਂ, ਕੋਈ ਬੱਚਾ ਨਹੀਂ ਲਾਇਆ, ਕੱਖ ਨਹੀਂ।
ਚੰਗੀ ਆ।
ਵੇਖ ਕਰ।
ਹਾਂ, ਇਹਦਾ ਰੇਟ
ਇਹਦਾ ਰੇਟ ਕੁਲਦੀਪ ਸਿੰਘ ਪਚਾਨਵੇਂ ਹਜ਼ਾਰ, ਨੱਬੇ ਹਜ਼ਾਰ ਦੀ ਹਾਂ ਨਹੀਂ ਦੇ ਦੇਣੀ ਆਪਾਂ।
ਮੁੱਲ ਪਚਾਨਵੇਂ ਤੇ ਨੱਬੇ ਹਜ਼ਾਰ ਦੀ ਜਾਣ ਦੇ।
ਨੱਬੇ ਹਜ਼ਾਰ ਦੇ ਵਿੱਚ ਦੋ ਸੌ ਛੋਟ ਕਰਨੀ, ਪੰਜ ਸੌ ਵੀ ਨਹੀਂ ਕਰਨੀ।
ਧੰਨਵਾਦ। ਲੈ ਵੀ ਸੱਜਣੋ, ਇਹ ਐਨੀਮਲ ਵਿਕਰੀ ਵਾਲੇ ਆ ਜਿਹੜੇ ਵਲਟੋਹੇ ਨਗਰ ਦੇ ਵਿੱਚ ਭਾਊ ਸੁਖਦੇਵ ਤੇ ਫੂਲੇ ਸਿਉਂ ਕੋਲੇ ਸੀ। ਇਹਨਾਂ ਦੀਆਂ ਲੇਖੇ ਜੋਖੇ ਡਟੇਲਾ ਡਟੂਲਾ। ਪਹਿਲਾਂ ਕੱਟੀ ਬਾਹਲੀ ਠੰਡੀ ਆ, ਵੇਖਿਓ ਓੜਾ ਬੰਨਾ ਨਹੀਂ ਕੋਈ, ਮਗਰ ਵੀ ਕੱਟੀ, ਬੜਾ ਸੁਭਾਅ ਚੰਗਾ ਆ। ਮੈਂ ਤੀਜਾ ਸੂਆ, ਦੇਖੋ ਦੁੱਧ ਨੂੰ ਬੜੀ ਖਰੀ ਆ। ਭਾਊ ਵਰੀ ਕਹਿੰਦੇ ਗਰੰਟੀਆਂ ਇਹਦੀਆਂ ਫੁੱਲ। ਵੇਖੋ ਥਣ ਕੱਢਦੀ ਕੜੇ ਕੜੇ, ਬਾਲਟੀ ਰੱਖੋ ਤੇ ਚੱਕੋ ਵਾਲਾ ਕੰਮ ਹੀ ਆ ਕਹਿੰਦੇ। ਆਹ ਬਿਲਕੁਲ ਹੀ ਤਾਜੀ ਸੂਈ, ਇਹਦੀਆਂ ਤਾਂ ਧਾਰਾਂ ਹੀ ਵੱਜਣੀਆਂ ਜਿਹੜਾ ਸੱਜਣ ਖਰੀਦਦਾ ਹਜੇ ਬੌਲੇ ਚ ਆ। ਓਕੇ ਰਿਪੋਰਟ।
ਬੱਚਾ ਪੀੜਾ ਕਰੋ ਪਰ।
ਧੰਨਵਾਦ ਆ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।